ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾਇਆ, ਮੈਨੂੰ ਲੁਧਿਆਣਾ ਪੱਛਮੀ ਦਾ ਉਮੀਦਵਾਰ ਵਜੋਂ ਮੇਰੀ ਘੋਸ਼ਣਾ ਕੀਤੀ ਹੈ। ਔਰ ਦੂਸਰਾ ਧੰਨਵਾਦ ਮੈਂ ਆਪਣੀ ਪਾਰਟੀ ਦੇ ਕਾਰਜਕਰਤਾਵਾਂ ਦਾ ਕਰਦਾ ਜਿਨ੍ਹਾਂ ਨੇ ਮੇਰੇ ਹੱਕ ਦੇ ਵਿੱਚ ਆਵਾਜ਼ ਚੁੱਕੀ ਔਰ ਹਾਈ ਕਮਾਂਡ ਨੇ ਉਸ ਆਵਾਜ਼ ਨੂੰ ਹੂ ਬਹੂ ਜਿਹੜਾ ਹੈ ਉਹ ਸੁਣ ਕੇ ਅ, ਉਸ ਤੇ ਵਰਕ ਕੀਤਾ।
ਅ, ਸਰ, ਲ- ਲ- ਕਾਫੀ ਲੇਟ ਜਿਹੜਾ ਅਨਾਉਂਸਮੈਂਟ ਕੀਤੀ ਗਈ ਹੈ, ਉਸ ਦੇ ਵੀ ਕਹਿੰਦੇ ਕਾਰਨ ਕੀ ਕਾਰਨ ਰਹੇ ਨੇ? ਲੱਗਦਾ ਕਿ ਵੱਡੀ ਲਿਸਟ ਸੀ ਜਾਂ ਫਿਰ?
ਦੇਖੋ, ਇਸ ਤਰ੍ਹਾਂ ਹੈਗਾ ਕਿ ਸਾਡੀ ਪਾਰਟੀ ਜਿਹੜੀ ਹੈ ਉਹ ਕੇਡਰ ਬੇਸ ਪਾਰਟੀ ਹੈ। ਪਿਛਲੇ ਦੋ ਮਹੀਨੇ ਤੋਂ ਲਗਾਤਾਰ ਸਾਡੀ ਲੀਡਰਸ਼ਿਪ, ਸਾਡੇ ਇਸ ਵਿਧਾਨ ਸਭਾ ਦੇ ਜਿਹੜੇ ਪ੍ਰਭਾਰੀ ਸੀ ਮਾਨਯੋਗ ਖੰਨਾ ਜੀ ਔਰ ਸਾਡੇ ਸੰਗਠਨ ਮੰਤਰੀ ਮਾਨਯੋਗ ਸ਼੍ਰੀਨਿਵਾਸ ਜੀ, ਉਹ ਲਗਾਤਾਰ ਇਸ ਵਿਧਾਨ ਸਭਾ 'ਚ ਕਾਰਜਕਰਤਾ ਦੇ ਨਾਲ ਸੰਪਰਕ ਕਰ ਰਹੇ ਸੀ, ਲੋਕਾਂ ਦੇ ਨਾਲ ਸੰਪਰਕ ਕਰ ਰਹੇ ਸੀ ਔਰ ਸਾਡੇ ਜਿਹੜੇ ਲੋਕਲ ਕਾਰਜਕਰਤਾ ਸੀ ਉਹ ਵੀ ਕਿਤੇ ਨਾ ਕਿਤੇ ਅਹ, ਇੱਥੇ ਲੋਕਲ ਜਿਹੜੀ ਪਬਲਿਕ ਹੈ ਉਹਦੇ ਸੰਪਰਕ ਸੀਗੇ। ਇਸ ਤੋਂ ਇਲਾਵਾ ਅਨੇਕਾਂ ਅਨੇਕ ਐਸੇ ਕੰਮ ਜਿਹੜੇ ਗਿਆਰਾਂ ਸਾਲ ਦਾ ਸਾਡੀ ਕੇਂਦਰ ਦੀ ਸਰਕਾਰ ਦਾ ਰਿਕਾਰਡ ਬੋਲਦਾ ਹੈ, ਉਹ ਜਿਹੜਾ ਹੈ ਅਸੀਂ ਲੈ ਕਰਕੇ ਲੋਕਾਂ ਦੇ ਵਿੱਚ ਜਾਣ ਵਾਲੇ ਹੈ। ਸੋ ਮੈਂ ਸਮਝਦਾ ਕਿ ਅ, ਪੰਦਰਾਂ ਦਿਨ ਮੈਂ ਸਮਝਦਾ ਬੜੇ ਨੇ। ਪੰਦਰਾਂ ਦਿਨ ਦੇ ਵਿੱਚ ਅ, ਅਸੀਂ ਉਹ ਕਰ ਦਿਖਾਵਾਂਗੇ ਕਿ ਜਦੋਂ ਤੇਈ ਤਰੀਕ ਨੂੰ ਰਿਜ਼ਲਟ ਆਣਾ ਹੈ ਤੇ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲੇਗਾ ਔਰ ਅਸੀਂ ਜਿੱਤ ਕੇ ਹਰ ਹਾਲਤ ਦੇ ਵਿੱਚ ਵਿਧਾਨ ਸਭਾ 'ਚ ਜਾਵਾਂਗੇ।
ਅ, ਸਰ, ਪਿਛਲੀ ਵਾਰੀ ਵੋਟ ਬੈਂਕ ਵੱਡੇ ਵਧਿਆ ਵਾ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੌਰਾਨ, ਲੱਗਦਾ ਕਿ ਉਸ ਦਾ ਜਿਹੜਾ ਫਾਇਦਾ ਵਾ ਮਿਲੇਗਾ?
ਨਹੀਂ, ਸੌ ਪਰਸੈਂਟ। ਅਸੀਂ ਬਾਈ ਚ ਵੀ ਸਾਨੂੰ ਅਠਾਈ ਹਜ਼ਾਰ ਵੋਟ ਮਿਲਿਆ ਸੀ ਔਰ ਫਿਰ ਉਸ ਤੋਂ ਬਾਅਦ ਚੌਵੀ ਦੀ ਲੋਕ ਸਭਾ ਦੇ ਅੰਦਰ ਵੀ ਸਾਨੂੰ ਪੰਤਾਲੀ ਹਜ਼ਾਰ ਵੋਟ ਮਿਲਿਆ। ਕਿਤੇ ਨਾ ਕਿਤੇ ਲੁਧਿਆਣੇ ਦੇ ਵਿੱਚ ਵੀ ਔਰ ਪੰਜਾਬ ਦੇ ਵਿੱਚ ਵੀ ਲੋਕ ਭਾਜਪਾ ਦੇ ਨਾਲ ਸਟੈਪ ਬਾਈ ਸਟੈਪ ਜੁੜ ਰਹੇ ਨੇ, ਅੱਗੇ ਵਧ ਰਹੇ ਨੇ, ਭਾਜਪਾ ਨੂੰ ਪਸੰਦ ਕਰ ਰਹੇ ਨੇ ਔਰ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਭਾਜਪਾ ਦੀ ਸਰਕਾਰ ਪੰਜਾਬ ਦੇ ਅੰਦਰ ਬਣਾਉਣ ਵਾਲੇ ਨੇ। ਇਸ ਕਰਕੇ ਇਹ ਸ਼ੁਰੂਆਤ ਹੋਏਗੀ, ਇਹ ਜਿਮਨੀ ਚੋਣ ਸ਼ੁਰੂਆਤ ਹੋਏਗੀ ਜਦੋਂ ਭਾਜਪਾ ਦਾ ਜਿਹੜਾ ਨੀਂਹ ਦੋ ਹਜ਼ਾਰ ਸਤਾਈ ਵਾਸਤੇ ਇਸ ਵਿਧਾਨ ਸਭਾ ਚੋਂ ਰੱਖੀ ਜਾਏ।
ਮੁਕਾਬਲਾ ਕਿਸ ਪਾਰਟੀ ਨਾਲ ਦੇਖਦੇ ਹੋ?
ਦੇਖੋ, ਮੁਕਾਬਲਾ ਤਾਂ ਜਿਹੜੇ ਖੜੇ ਨੇ ਸਭ ਨਾਲ ਹੁੰਦਾ ਹੈ। ਮੈਂ ਕਿਸੇ ਪਾਰਟੀਕੂਲਰ ਪਾਰਟੀ ਨਾਲ ਮੁਕਾਬਲੇ ਦੀ ਗੱਲ ਨਹੀਂ ਕਰਾਂਗਾ, ਪਰ ਮੈਨੂੰ ਇੰਨਾ ਪਤਾ ਹੈ ਕਿ ਇਹ ਜਦੋਂ ਅੱਜ ਬੇਸ਼ੱਕ ਲੁਧਿਆਣੇ ਦੇ ਲੋਕ ਸੋਚਦੇ ਹੋਣਗੇ ਕਿ ਕੈਂਡੀਡੇਟ ਲੇਟ ਆਇਆ, ਪਰ ਮੈਂ ਤੁਹਾਨੂੰ ਇੰਨੀ ਗੱਲ ਜ਼ਰੂਰ ਦੱਸਦਾ ਕਿ ਇਹ ਪੰਦਰਾਂ ਦਿਨਾਂ ਦੇ ਅੰਦਰ ਲੋਕਾਂ ਨੇ ਉਹ ਫੈਸਲਾ ਕਰਨਾ ਹੈ ਜਿਹੜਾ ਕਿ ਬਾਕੀ ਕੈਂਡੀਡੇਟਾਂ ਨੇ ਕਦੇ ਸੋਚਿਆ ਨਹੀਂ ਹੋਊਗਾ। ਲੋਕਾਂ ਨੇ ਭਾਜਪਾ ਦੇ ਹੱਕ ਦੇ ਵਿੱਚ ਫੈਸਲਾ ਕਰਨਾ।
ਆਖਰੀ ਸਵਾਲ ਹੈ, ਅਸੀਂ ਭਾਵੁਕ ਪਲ ਵੀ ਦੇਖਿਆ, ਕਾਫੀ ਭਾਵੁਕ ਹੋਏ ਹੋ।
ਦੇਖੋ, ਇਸ ਤਰ੍ਹਾਂ ਹੈ ਕਿ ਮੈਂ ਇੱਕ ਸਧਾਰਨ ਵਿਅਕਤੀ ਹਾਂ, ਮੈਂ ਕੋਈ ਅਮੀਰ ਵਿਅਕਤੀ ਨਹੀਂ ਹੈਗਾ। ਲੋਕਾਂ ਨੇ, ਦੂਜੀਆਂ ਪਾਰਟੀਆਂ ਨੇ ਅਮੀਰਾਂ ਨੂੰ ਟਿਕਟਾਂ ਦਿੱਤੀਆਂ ਔਰ ਭਾਜਪਾ ਹੀ ਹੈ ਜਿਹਦੇ ਵਿੱਚ ਸਧਾਰਨ ਵਿਅਕਤੀ ਨੂੰ ਵੀ ਟਿਕਟ ਮਿਲਦੀ ਹੈ। ਮੈਂ ਛੋਟੇ ਜਿਹੇ ਘਰ 'ਚ ਰਹਿਣ ਵਾਲਾ, ਅਸੀਂ ਤਿੰਨ ਭਰਾ ਇਕੱਠੇ ਰਹਿੰਦੇ ਹਾਂ, ਛੋਟੇ ਜਿਹੇ ਘਰ 'ਚ ਰਹਿਣ ਵਾਲਾ ਇੱਕ ਵਿਅਕਤੀ ਹਾਂ ਔਰ ਮੇਰੇ ਮੈਂ ਭਾਵੁਕ ਹੋਣ ਦਾ ਮੇਰਾ ਮਤਲਬ ਇੰਨਾ ਹੀ ਸੀ ਕਿ ਇੱਕ ਛੋਟੇ ਕਾਰਜਕਰਤਾ ਨੇ ਪਾਰਟੀ ਤੇ ਆਪਣਾ ਭਰੋਸਾ ਜਤਾਇਆ ਹੈਗਾ ਔਰ ਇਹ ਕੇਵਲ ਭਾਜਪਾ 'ਚ ਸੰਭਵ, ਹੋਰ ਕਿਸੇ ਪਾਰਟੀ 'ਚ ਸੰਭਵ ਨਹੀਂ ਹੈਗਾ। Thank you.